ਬਾਈ ਇਹ ਸਰਕਾਰ ਕਹਿੰਦੀ ਬਈ ਜਿਹੜੀ ਮੰਡੀ ਆ ਉਹ ਅਸੀਂ ਆਪਦੇ ਹਿਸਾਬ ਨਾਲ ਲਾਵਾਂਗੇ, ਅਸੀਂ ਆਪ ਲਾਵਾਂਗੇ। ਸਾਡੇ ਕੁਛ ਕੁ ਐਮਐਲਏ ਦਾ ਇਹ ਮੰਡੀ ਨੂੰ ਬੰਦ ਕਰਾਉਣ 'ਚ ਯੋਗਦਾਨ ਸੀਗਾ। ਬੱਕਰੀ ਦਾ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਰੇਟ ਸੀ, ਅੱਜ ਉਹ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਤੇ ਵੀਹ ਵੀਹ ਹਜ਼ਾਰ ਤੋਂ ਥੱਲੇ ਆ। ਇਹ ਬੀਟਲ ਬੱਕਰੀ ਨੂੰ ਜਦੋਂ ਕੋਈ ਜਾਣਦਾ ਨਹੀਂ ਸੀ, ਸੱਤ ਅੱਠ ਹਜ਼ਾਰ 'ਚ ਸਮੇਟ ਕੇ ਰਹਿ ਗਈ ਸੀ। ਉਦੋਂ ਆਪਾਂ ਇਹ ਬੱਕਰੀ ਨੂੰ ਪ੍ਰਮੋਟ ਕੀਤਾ, ਪੂਰੀ ਇੰਡੀਆ 'ਚ ਲੈ ਕੇ ਗਏ। ਬਹੁਤ ਵੱਡਾ ਬਿਜ਼ਨਸ ਬਣਿਆ ਇਹ, ਲੋਕਾਂ ਨੇ ਬਹੁਤ ਪੈਸਾ ਕਮਾਇਆ। ਬਾਈ ਜੀ ਸਾਰੀਆਂ ਸਰਕਾਰਾਂ ਨੇ ਬਹੁਤ ਮਦਦ ਕੀਤੀ ਆ, ਅਕਾਲੀ ਦਲ ਨੇ ਬਹੁਤ ਪ੍ਰਮੋਟ ਕੀਤਾ, ਚਾਹੇ ਬੱਕਰੀਆਂ ਹੋਣ, ਭੇਡਾਂ ਹੋਣ, ਠੀਕ ਆ, ਘੋੜੇ ਹੋਣ, ਮੱਝਾਂ ਹੋਣ, ਗਾਵਾਂ ਹੋਣ, ਕਿੱਡੇ ਕਿੱਡੇ ਮੇਲੇ ਹੁੰਦੇ ਰਹੇ ਆ। ਅਕਾਲੀ ਦਲ ਇਸ ਚੀਜ਼ ਨੂੰ ਥੱਲਿਓਂ ਚੱਕ ਕੇ ਉੱਪਰ ਲੈ ਕੇ ਗਏ, ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੜਾ ਤਲਵੰਡੀ ਸਾਬੋ ਦੇ ਘੋੜੇ ਘੋੜੀਆਂ ਦੇ ਮੇਲੇ 'ਚ ਮੌਜੂਦ ਹਾਂ, ਜਿੱਥੇ ਇਸ ਮੇਲੇ ਵਿੱਚ ਚੋਟੀ ਦੇ ਘੋੜੇ ਘੋੜੀਆਂ ਪੁੱਜੇ ਨੇ। ਉੱਥੇ ਹੀ ਵੱਖ-ਵੱਖ ਕੁੱਤੇ, ਬੱਕਰੀਆਂ ਵਗੈਰਾ ਵੀ ਆ, ਜਿਹੜੇ ਵੱਖ-ਵੱਖ ਜਾਨਵਰ ਆ ਜਿਹੜੇ ਉਹ ਵੀ ਇੱਥੇ ਲੈ ਕੇ ਲੋਕ ਪੁੱਜੇ ਨੇ। ਸਾਡੇ ਨਾਲ ਬਾਈ ਬਲਵਿੰਦਰ ਮੌਜੂਦ ਹੈ, ਪਿੰਡ ਤੰਗ ਤੁੰਗਵਾਲੀ ਇਹਨਾਂ ਦਾ, ਤੇ ਬੱਕਰੀ ਪਾਲਕ ਨੇ, ਮਸ਼ਹੂਰ ਬੱਕਰੀ ਪਾਲਕ ਨੇ ਨਾ, ਤੇ ਇਹਨਾਂ ਨੇ ਪੰਜਾਬ 'ਚ ਸਭ ਤੋਂ ਮੇਲਾ ਜਿਹੜਾ ਇਹਨਾਂ ਦਾ ਮਸ਼ਹੂਰ ਮੰਨਿਆ ਜਾਂਦਾ ਸੀ, ਪਰ ਪਿਛਲੇ ਸਮੇਂ 'ਚ ਮੇਲਾ ਜਿਹੜਾ ਇਹਨਾਂ ਦਾ ਬੰਦ ਕਰਾਤਾ। ਪੂਰੀ ਗੱਲਬਾਤ ਬਾਈ ਹੋਰਾਂ ਨਾਲ ਕਰਾਂਗੇ। ਮਤਲਬ ਬਾਈ ਮੇਲੇ 'ਚ ਆਏ ਹੋ, ਕਿਵੇਂ ਲੱਗਦਾ ਜਿਹੜਾ ਮੇਲਾ ਲਾਇਆ, ਕੀ ਲੱਗਦਾ ਕਿੰਨਾ ਕੁ ਸਹਾਈ ਹੁੰਦਾ ਜਿਹੜਾ ਸਹਾਇਕ ਧੰਦੇ ਆ ਜਿਹੜੇ ਲੋਕ ਅਪਣਾ ਰਹੇ ਨੇ, ਲੱਗਦਾ ਵੀ ਖੇਤੀ ਨਾਲ ਬਹੁਤ ਵਧੀਆ ਹੈਗਾ?
ਬਾਈ ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਬਾਈ ਜੀ ਐਕਚੁਅਲ ਜ਼ਿਮੀਂਦਾਰ ਜਿਉਂਦਾ ਤਾਂ ਉਹ ਸਹਾਇਕ ਧੰਦਿਆਂ ਦੀ ਬਦੌਲਤ ਹੀ ਜਿਉਂਦਾ ਗਾ। ਕਿਉਂਕਿ ਜਿਹੜੀ ਖੇਤੀਬਾੜੀ ਆ ਉਹ ਤਾਂ ਕਿਤੇ ਆਪਾਂ ਨੂੰ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ ਜਾ ਕੇ ਆਪਣੇ ਕੋਲੇ ਫਸਲ ਦੇ ਪੈਸੇ ਆਉਣੇ ਆ। ਜਿਹੜੇ ਸਹਾਇਕ ਧੰਦੇ ਆ ਇਹ ਆਪਣੇ ਨਾਲ ਹਫ਼ਤਾਵਾਰੀ, ਮਹੀਨਾਵਾਰੀ ਇਹ ਆਪਾਂ ਨੂੰ ਪੈਸੇ ਆਉਂਦੇ ਰਹਿੰਦੇ ਆ। ਇਸ ਲਈ ਜਿਹੜਾ ਸਹਾਇਕ ਧੰਦੇ ਨੇ ਇਹ ਮੇਨ ਮੁੱਢ ਜ਼ਿਮੀਂਦਾਰ ਦਾ ਸਹਾਇਕ ਧੰਦੇ ਨੇ, ਕਿਉਂਕਿ ਜੇ ਸਰਕਾਰ ਚਾਹੇ ਵੀ ਸਭ ਨੂੰ ਰੁਜ਼ਗਾਰ ਦੇ ਦੂ, ਸਰਕਾਰ ਕਿੱਥੋਂ ਰੁਜ਼ਗਾਰ ਦੇ ਦੂ?
ਹੂੰ ਹੂੰ ਨਹੀਂ ਦੇ
ਆਪਾਂ ਸਹਾਇਕ ਧੰਦੇ ਤਾਂ ਲੋਕਾਂ ਨੂੰ ਕਰਾ ਸਕਦੇ ਹਾਂ, ਵੱਧ ਤੋਂ ਵੱਧ ਨਵੇਂ ਮੁੰਡੇ ਕੁੜੀਆਂ ਬਹੁਤ ਵੱਡੇ ਪੱਧਰ ਦੇ ਵਿੱਚ ਇਹਨਾਂ ਚ ਆ ਰਹੇ ਨੇ ਬੱਕਰੀਆਂ ਵਗੈਰਾ ਚ। ਪਰ ਬਾਕੀ ਤੁਹਾਨੂੰ ਸਾਰੀਆਂ ਹਾਲਾਤਾਂ ਦਾ ਪਤਾ ਹੀ ਆ, ਸਰਕਾਰ ਇਹੋ ਜਿਹੀ ਸਰਕਾਰ ਆਈ ਆ ਜਿਹਨੇ ਸਾਰੇ ਧੰਦੇ ਖਤਮ ਕੀਤੇ ਆ। ਚਾਹੇ ਉਹ ਮੇਲੇ ਹੋਣ, ਆਪਣੇ ਕਿੰਨੇ ਕੰਪੀਟੀਸ਼ਨ ਹੁੰਦੇ ਆ ਮੱਝਾਂ ਗਾਵਾਂ ਦੇ, ਉੱਥੇ ਵੀ ਇਹਨਾਂ ਦੀ ਇੰਟਰਫੇਅਰ ਆ, ਉੱਥੇ ਵੀ ਉਹ ਉਹ ਮੰਡੀ ਵੀ ਵੱਡੇ ਵੱਡੇ ਮੇਲੇ ਵੀ ਇਹਨਾਂ ਨੇ ਫਲੌਪ ਕਰਾਏ। ਤੁੰਗ ਵਾਲੀ ਬੱਕਰੀ ਮੰਡੀ ਦੀ ਗੱਲ ਗੱਲ ਕਰੀਏ, ਉਹ ਵੀ ਇੱਕ ਸਰਕਾਰ ਦੀ ਬਦੌਲਤ ਬੰਦ ਹੋਈ ਆ।
ਕਿੱਥੋਂ ਕਿੱਥੋਂ ਆਉਂਦੇ ਸੀ ਬਾਈ? ਕਹਿੰਦੇ ਤੁੰਗ ਵਾਲੀ ਮੰਡੀ ਤਾਂ ਬਹੁਤ ਮਸ਼ਹੂਰ ਸੀ, ਬੜੇ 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 ਮਹਿੰਗੇ ਮਹਿੰਗੇ ਬੱਕਰੇ ਜਿਨ੍ਹਾਂ ਦੀ ਕੀਮਤ ਹੀ ਕਹਿੰਦੇ ਬਹੁਤ ਲੱਖਾਂ ਕਰੋੜਾਂ 'ਚ ਜਾਂਦੀ ਸੀ, ਇਹੋ ਜਿਹੇ ਆਉਂਦੇ ਸੀ ਉੱਥੇ, ਸੌਦੇ ਹੀ ਬਹੁਤ ਹੁੰਦੇ ਸੀ।
ਬਾਈ ਜੀ ਇੰਡੀਆ ਦੀ ਕੋਈ ਵੀ ਸਟੇਟ ਨਹੀਂ ਜਿੱਥੋਂ ਲੋਕ ਨਾ ਆਉਂਦੇ ਹੋਣ। ਆਪਣੇ ਕੋਲ ਇੱਕ ਹਫ਼ਤਾ ਪਹਿਲਾਂ ਆਉਂਦੇ ਸੀ, ਰਹਿਣ ਦਾ ਖਾਣੇ ਦਾ ਪੂਰਾ ਪੂਰਾ ਪ੍ਰਬੰਧ ਸੀ, ਟਰਾਂਸਪੋਰਟ ਦਾ ਪੂਰਾ ਪੂਰਾ ਪ੍ਰਬੰਧ ਸੀਗਾ। ਪੂਰੀ ਇੰਡੀਆ ਲੈਵਲ ਤੋਂ ਲੋਕ ਆਪਣੇ ਕੋਲੇ ਆ ਕੇ ਉੱਥੇ ਆਉਂਦੇ ਸੀਗੇ। ਪਿਛਲੇ ਕੁਝ ਸਾਲਾਂ ਦੇ ਵਿੱਚ ਮੈਂ ਥੋੜੀ ਜਿਹੀ ਹਿੰਮਤ ਹੋਰ ਮਾਰੀ, ਜਿਹਦੇ ਨਾਲ ਬੱਕਰੇ ਇੱਧਰੋਂ ਐਕਸਪੋਰਟ ਹੋਏ।
ਹੂੰ
ਇਧਰੋਂ ਬੱਕਰੇ ਕਾਫੀ ਵੱਡੇ ਪੱਧਰ ਦੇ ਵਿੱਚ ਕੁਝ ਸਾਲਾਂ ਦੇ ਵਿੱਚ ਐਕਸਪੋਰਟ ਹੋਏ, ਕਿਉਂਕਿ ਆਪਾਂ ਕੰਪਨੀ ਨੂੰ ਪ੍ਰੋਵਾਈਡ ਕਰਾਏ, ਉਹਨਾਂ ਨੇ ਬਾਹਰ ਸਾਊਦੀ ਵਗੈਰਾ, ਦੁਬਈ ਵਗੈਰਾ ਭੇਜੇ ਬੱਕਰੇ। ਹਾਂਜੀ।
ਤੇ ਕਾਰਨ ਕੀ ਹੋਇਆ ਬੰਦ ਦਾ? ਕੀ ਕੀ ਕਾਰਨ ਕੀ ਰਿਹਾ ਬਾਈ ਜੀ?
ਬਾਈ ਇਹ ਸਰਕਾਰ ਕਹਿੰਦੀ ਬਈ ਜਿਹੜੀ ਮੰਡੀ ਆ ਉਹ ਅਸੀਂ ਆਪਦੇ ਹਿਸਾਬ ਨਾਲ ਲਾਵਾਂਗੇ, ਅਸੀਂ ਆਪ ਲਾਵਾਂਗੇ। ਸਾਡੇ ਕੁਛ ਕੁ ਐਮਐਲਏ ਦਾ ਇਹ ਮੰਡੀ ਨੂੰ ਬੰਦ ਕਰਾਉਣ 'ਚ ਯੋਗਦਾਨ ਸੀਗਾ। ਉਹਨਾਂ ਨੇ ਮੈਨੂੰ ਕੁਛ ਨਾ ਕੁਛ ਬੈਠ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਸੈਟਿੰਗਾਂ ਦਾ ਕਿਹਾ, ਪਰ ਮੈਂ ਕਿਸੇ ਲੋਟ ਨਹੀਂ ਉਹਨਾਂ ਨੂੰ ਕਿਹਾ। ਮੈਂ ਯਾਰ ਮੈਂ ਲੋਕਾਂ ਦੀ ਧੌਣ ਵੱਢ ਕੇ ਤੁਹਾਨੂੰ ਕਿੱਥੋਂ ਦੇ ਦਿਆਂ ਜੇ ਮੈਂ ਕੋਈ ਠੱਗੀ ਮਾਰ।
ਇਹ ਆਪ ਸਰਕਾਰ, ਇਹ ਆਪ ਸਰਕਾਰ ਦਾ ਐਮਐਲਏ ਕੋਈ?
ਆਮ ਆਦਮੀ ਸਰਕਾਰ ਦਾ ਹੀ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਆਪਾਂ ਨੰਗੇ ਚਿੱਟੇ ਕਰਾਂਗੇ, ਵਕਤ ਆਉਂਦੇ ਹਜੇ। ਜਿਹੜਾ ਐਡਾ ਵੱਡਾ ਧੰਦਾ ਸੀ, ਲੋਕ ਜਿੱਥੇ ਹਜ਼ਾਰਾਂ ਹੀ ਲੋਕ ਪਲਦੇ ਸੀਗੇ, ਬੱਕਰੀ ਪਾਲਕ ਵੀ, ਦੁਕਾਨ ਵਾਲੇ ਵੀ, ਗੱਡੀਆਂ ਵਾਲੇ ਵੀ, ਦਲਾਲ ਵੀ, ਖਰੀਦ ਵੇਚ ਵਾਲੇ ਵੀ, ਪਤਾ ਨਹੀਂ ਕਿੰਨੇ ਉੱਥੇ ਮੁੰਡੇ ਕੁੜੀਆਂ ਜਿਹੜੇ ਨਵੇਂ ਸਟੂਡੈਂਟ ਸੀਗੇ ਉਹ ਇਸ ਧੰਦੇ ਦੇ ਵਿੱਚ ਆ ਰਹੇ ਸੀ। ਬਹੁਤ ਪੈਸਾ ਲੱਗਿਆ ਸੀ, ਪਰ ਇੱਕ ਤੁੰਗ ਵਾਲੀ ਬੱਕਰਾ ਮੰਡੀ ਬੰਦ ਹੋਣ ਨਾਲ ਉੱਥੇ ਉਹ ਲੋਕਾਂ ਦਾ ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ। ਜਿਹੜੀ ਬੱਕਰੀ ਦਾ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਰੁਪਏ ਰੇਟ ਸੀ, ਅੱਜ ਉਹ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਹਜ਼ਾਰ ਤੇ ਵੀਹ ਵੀਹ ਹਜ਼ਾਰ ਤੋਂ ਥੱਲੇ ਆ ਗਈ। ਤੁਸੀਂ ਦੇਖੋ ਵੀ ਕਿੰਨਾ ਘਾਟਾ ਪਿਆ।
ਕਿੱਥੋਂ ਲੈਣ ਆਉਂਦੇ ਸੀ ਲੋਕ? ਐਕਸਪੋਰਟ ਵੀ ਕਰਦੇ ਸੀ, ਕਹਿੰਦੇ ਬਾਹਰਲੇ ਰਾਜਾਂ 'ਚ ਜਾਂਦੇ ਸੀਗੇ।
ਬਾਈ ਜੀ, ਪੂਰੀ ਇੰਡੀਆ ਦੇ ਹਰ ਸਟੇਟ ਦੇ ਵਿੱਚੋਂ ਮਹਾਰਾਸ਼ਟਰ, ਕੇਰਲਾ, ਕਰਨਾਟਕਾ, ਆਂਧਰਾ, ਰਾਜਸਥਾਨ, ਹਰਿਆਣਾ, ਹਿਮਾਚਲ, ਇਹ ਸਟੇਟਾਂ ਦੇ ਹਰ ਵਾਰੀ ਤੁਹਾਨੂੰ ਮੰਡੀ ਦੇ ਵਿੱਚ ਦੇਖਣ ਨੂੰ ਬੰਦੇ ਮਿਲਦੇ ਸੀਗੇ। ਉਹਨਾਂ ਦਾ ਆਪਣੇ ਕੋਲ ਰਿਹਾਇਸ਼ ਦਾ ਪੂਰਾ ਪ੍ਰਬੰਧ ਹੁੰਦਾ ਸੀਗਾ, ਮਾਲ ਭੇਜਣ ਦਾ ਪੂਰਾ ਪ੍ਰਬੰਧ ਹੁੰਦਾ ਸੀਗਾ। ਜੇ ਕੋਈ ਰਾਹ 'ਚ ਪ੍ਰੋਬਲਮ ਆਉਂਦੀ ਸੀ, ਪੂਰੇ ਪੂਰੇ ਪ੍ਰਬੰਧ ਹੁੰਦੇ ਸੀਗੇ। ਅਗਲੇ ਇੱਕ ਇੱਕ ਹਫ਼ਤਾ ਆਪਣੇ ਕੋਲੇ ਬੈਠਦੇ ਸੀ, ਮਾਲ ਅਗਲੇ ਰੱਖਦੇ ਸੀ, ਗੱਡੀਆਂ ਕਰਾ ਕੇ ਦਿੰਦੇ ਸੀਗੇ। ਜਾਣੀ ਐਡਾ ਵਧੀਆ ਧੰਦਾ ਚੱਲਿਆ ਸੀ। ਇਹ ਬੀਟਲ ਬੱਕਰੀ ਨੂੰ ਜਦੋਂ ਕੋਈ ਜਾਣਦਾ ਨਹੀਂ ਸੀ, ਸੱਤ ਅੱਠ ਹਜ਼ਾਰ 'ਚ ਸਮੇਟ ਕੇ ਰਹਿ ਗਈ ਸੀ। ਉਦੋਂ ਆਪਾਂ ਇਹ ਬੱਕਰੀ ਨੂੰ ਪ੍ਰਮੋਟ ਕੀਤਾ, ਪੂਰੀ ਇੰਡੀਆ 'ਚ ਲੈ ਕੇ ਗਏ। ਬਹੁਤ ਵੱਡਾ ਬਿਜ਼ਨਸ ਬਣਿਆ ਇਹ, ਲੋਕਾਂ ਨੇ ਬਹੁਤ ਪੈਸਾ ਕਮਾਇਆ। ਤਕਰੀਬਨ ਨਾ ਵਾਲਾ ਪੰਜਾਬ ਦੇ ਵਿੱਚ ਦਸ ਤੋਂ ਪੰਦਰਾਂ ਕਰੋੜ ਰੁਪਈਆ ਹਰੇਕ ਮਹੀਨੇ ਪੰਜਾਬ 'ਚ ਬੱਕਰੀਆਂ ਥਰੂ ਆਉਂਦਾ ਸੀਗਾ।
ਸਰਕਾਰ ਕਹਿੰਦੀ ਅਹ ਤੁਸੀਂ ਕਣਕ ਛੱਡ ਦਿਓ, ਝੋਨਾ ਛੱਡ ਦਿਓ, ਸਹਾਇਕ ਧੰਦੇ ਅਪਣਾਓ, ਕਿਸਾਨ ਖੁਸ਼ਹਾਲ ਹੋਣਗੇ। ਸਰਕਾਰ ਦਾਅਵੇ ਬਹੁਤ ਕਰਦੀ ਹੈ, ਮੁੱਖ ਮੰਤਰੀ ਸਾਹਿਬ ਵੀ ਸਟੇਜਾਂ ਤੋਂ ਬਹੁਤ ਸਾਰੇ ਬਿਆਨ ਦਿੰਦੇ ਹੈਗੇ।
ਬਾਈ ਜੀ, ਸਿਰਫ ਕਾਗਜ਼ੀ ਗੱਲਾਂ ਨੇ, ਜਿਵੇਂ ਚਿਪਸ ਵਾਲੇ ਲਿਫਾਫੇ ਵਿੱਚ ਇਕੱਲੀ ਹਵਾ ਵਿਕਦੀ ਹੈ, ਚਿਪਸ ਥੋੜੀ ਜਿਹੀ ਹੁੰਦੀ ਆ। ਸਰਕਾਰ ਦੇ ਉਹ ਡ੍ਰੀਮ ਨੇ, ਵਿੱਚ ਕੁਛ ਨਹੀਂ ਉਹਨਾਂ ਦੇ, ਸਿਰਫ ਗੱਲਾਂ ਨੇ ਖੋਖਲੀਆਂ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ ਹੈਗਾ। ਮੈਨੂੰ ਦੱਸੋ ਵੀ ਕਿੰਨੇ ਲੋਕ ਨਵੇਂ ਸਹਾਇਕ ਧੰਦਾ ਚ ਆਏ? ਸਹਾਇਕ ਧੰਦਾ ਖਤਮ ਕਰਤੇ। ਸੈਂਟਰ ਦੇ ਲੋਨ ਆ, ਪੰਜਾਹ ਪੰਜਾਹ ਪਰਸੈਂਟ ਸਬਸਿਡੀ ਆ ਕੰਮਾਂ ਤੇ। ਕਿੰਨੇ ਪੰਜਾਬ ਚ ਲੋਨ ਹੋਏ ਆ? ਮਸਾਂ ਇੱਕ ਦੋ ਲੋਨ ਹੋਏ ਆ ਹਜੇ ਤੱਕ ਪੰਜਾਬ 'ਚ। ਪੂਰੀ ਇੰਡੀਆ ਦੇ ਵਿੱਚ ਧੜਾ ਧੜ ਲੋਨ ਹੁੰਦੇ ਆ, ਬੱਕਰੀਆਂ ਦੇ ਪੰਜਾਹ ਪਰਸੈਂਟ ਸਬਸਿਡੀ ਆ। ਪਰ ਦੱਸੋ ਮੈਨੂੰ ਬਈ, ਕਿਸੇ ਲੋਨ ਕਰਾਇਆ ਇੱਥੇ? ਤੁਹਾਡੀਆਂ ਫਾਈਲਾਂ ਕੋਈ ਪੰਜਾਬ ਸਰਕਾਰ ਕੱਢ ਨਹੀਂ ਰਹੀ, ਇੱਥੇ ਪੰਗਾ ਨੇ। ਠੀਕ ਆ, ਸੈੱਡ ਵੀ ਤੁਹਾਨੂੰ ਸੈਂਟਰ ਮੂੰਹ ਲਾ ਕੇ ਰਾਜੀ ਨਹੀਂ।
ਇਹ ਨੁਕਸਾਨ ਕਿਹਦਾ ਹੋ ਰਿਹਾ?
ਨੁਕਸਾਨ ਬਾਈ ਜੀ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ। ਸਰਕਾਰ ਨੂੰ ਕੀ ਹੈਗਾ?
ਹੂੰ
ਸਰਕਾਰ ਨੂੰ ਵਿਹਲਣਾ ਦੀ ਲੋੜ ਆ। ਜੇ ਲੋਕੀ ਆਪੋ ਆਪ ਆਪੋ ਆਪਦੇ ਕੰਮਾਂ 'ਚ ਲੱਗੇ ਤੇ ਇਹਨਾਂ ਤੇ ਰੈਲੀਆਂ ਤੇ ਕੌਣ ਜਾਊਗਾ ਇਹਨਾਂ ਦੇ ਮਗਰ?
ਹੂੰ ਹੂੰ
ਜੇ ਕੋਈ ਵੀ ਜਵਾਕ ਨੌਜਵਾਨ ਮੁੰਡੇ ਧੰਦੇ ਚ ਆਉਣਗੇ, ਉਹ ਬਈ ਜੀ ਕਿਉਂ ਤੁਰਨਗੇ ਕਿਸੇ ਨਾਲ?
ਹੂੰ
ਸਰਕਾਰਾਂ ਨੂੰ ਵਿਹਲਣਾ ਦੀ ਲੋੜ ਆ, ਨਾ ਕਿ ਕੰਮ ਵਾਲੇ ਬੰਦਿਆਂ ਦੀ।
ਥੋੜਾ ਕਾਫੀ ਟਾਈਮ ਤੋਂ ਲੰਬੇ ਚੱਲਦੇ, ਪਿਛਲੀਆਂ ਸਰਕਾਰਾਂ ਤਾਂ ਬਹੁਤ ਮਦਦ ਕਰਦੀਆਂ ਸੀਗੀਆਂ।
ਬਾਈ ਜੀ ਸਾਰੀਆਂ ਸਰਕਾਰਾਂ ਨੇ ਬਹੁਤ ਮਦਦ ਕੀਤੀ ਆ, ਅਕਾਲੀ ਦਲ ਨੇ ਬਹੁਤ ਪ੍ਰਮੋਟ ਕੀਤਾ, ਚਾਹੇ ਬੱਕਰੀਆਂ ਹੋਣ, ਭੇਡਾਂ ਹੋਣ, ਠੀਕ ਆ, ਘੋੜੇ ਹੋਣ, ਮੱਝਾਂ ਹੋਣ, ਗਾਵਾਂ ਹੋਣ, ਕਿੱਡੇ ਕਿੱਡੇ ਮੇਲੇ ਹੁੰਦੇ ਰਹੇ ਆ। ਅਕਾਲੀ ਦਲ ਇਸ ਚੀਜ਼ ਨੂੰ ਥੱਲਿਓਂ ਚੱਕ ਕੇ ਉੱਪਰ ਲੈ ਕੇ ਸ਼੍ਰੋਮਣੀ ਅਕਾਲੀ ਦਲ
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬੜਾ ਪ੍ਰਧਾਨ ਕਹਿੰਦੇ ਬੜੇ ਸ਼ੌਕੀਨ ਨੇ ਬੱਕਰੀਆਂ ਕੋਲ।
ਬੜੇ ਬੜੇ ਜੀ ਸ਼ੌਕੀਨ ਨੇ, ਬਹੁਤ ਚੰਗੇ ਚੰਗੇ ਜਾਨਵਰ ਆ। ਜੇ ਆਪਾਂ ਘੋੜਿਆਂ ਦੀ ਗੱਲ ਕਰੀਏ, ਬੱਕਰੀਆਂ ਦੀ ਗੱਲ ਕਰੀਏ, ਮੈਂਡਿਆਂ ਦੀ ਗੱਲ ਕਰੀਏ, ਪੋਨੀ ਦੀ ਗੱਲ ਗੱਲ ਕਰੀਏ, ਖੱਡੂ ਦੀ ਗੱਲ ਗੱਲ ਕਰੀਏ, ਇਹੋ ਜਿਹੇ ਜਾਨਵਰ ਨਹੀਂ ਜਿਹੜੇ ਉਹਨਾਂ ਕੋਲੇ ਕੋਈ ਨਹੀਂ।
ਹੂੰ
ਠੀਕ ਹੈ, ਸ਼ੌਂਕ ਆ ਉਹਨਾਂ ਨੂੰ। ਜੇ ਉਹਨਾਂ ਨੂੰ ਸ਼ੌਂਕ ਆ ਤਾਂ ਹੀ ਉਹਨਾਂ ਨੇ ਪ੍ਰਮੋਟ ਕੀਤੇ। ਪੂਰੀ ਇੰਡੀਆ 'ਚ ਤੂਤੀ ਬੋਲਦੀ ਆ ਅੱਜ ਪੰਜਾਬ ਦੇ ਸਾਰੇ ਜਾਨਵਰਾਂ ਦੀ।
ਹੂੰ
ਇਹ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਸਿਹਰਾ ਜਾਂਦਾ ਗਾ।
ਤੁਸੀਂ ਮਿਲੇ ਨਹੀਂ ਪ੍ਰਧਾਨ ਜੀ ਸੁਖਬੀਰ ਨਾਲ ਗੱਲ ਕੀਤੀ ਹੋਵੇ ਕਿ ਬੱਕਰੀਆਂ ਬੰਦ ਹੋ ਗਏ ਯਾਰ, ਪਹਿਲਾਂ ਚੱਲਦੇ ਸੀ, ਪ੍ਰਧਾਨ ਜੀ ਕੋਈ ਉਪਰਾਲਾ ਕਰੋ ਜਾਂ ਇਸ ਤਰ੍ਹਾਂ ਕੋਈ ਉਹਨਾਂ ਨੇ ਆਸ਼ਵਾਸਨ ਦਿੱਤਾ, ਉਹ ਗੱਲਬਾਤ ਕੀਤੀ?
ਮੈਂ ਜੀ ਪ੍ਰਧਾਨ ਜੀ ਨੂੰ ਮਿਲਿਆਗਾ, ਪ੍ਰਧਾਨ ਜੀ ਕਹਿੰਦੇ ਕੋਈ ਕੋਈ ਗੱਲ ਨਹੀਂ, ਜਿੱਥੇ ਇੰਨਾ ਚਿਰ ਸਬਰ ਕੀਤਾ ਥੋੜਾ ਜਿਹਾ ਸਬਰ ਕਰ, ਮੇਲੇ ਚਲਾਵਾਂਗੇ, ਉਵੇਂ ਹੀ ਮੇਲੇ ਲੱਗਣਗੇ, ਜਿਵੇਂ ਜਿੱਥੇ ਤੂੰ ਮੇਲਾ ਲਾਉਂਦਾ ਸੀ ਉੱਥੇ ਹੀ ਮੇਲਾ ਲੱਗੂਗਾ।
ਹੂੰ
ਉਹਨਾਂ ਨੇ ਆਪਣੇ ਨਾਲ ਵਾਅਦਾ ਕੀਤਾਗਾ ਵੀ ਫਿਕਰ ਨਾ ਕਰੋ ਇਹ ਚੀਜ਼ ਦਾ। ਤੁਸੀਂ ਦੇਖੋ ਬਈ ਹੁਣ ਜਿੰਨੇ ਬੰਦਾ ਪ੍ਰਾਈਵੇਟ ਤੌਰ ਤੇ ਵੀ ਮੇਲੇ ਹੋ ਰਹੇ ਆ ਨਾ, ਉਹਨਾਂ 'ਚ ਵੀ ਸਰਕਾਰ ਦੀ ਇੰਟਰਫੇਅਰ ਆ।
ਹੂੰ
ਉਹਨਾਂ 'ਚੋਂ ਵੀ ਕਹਿ ਦਿੰਦੇ ਆ ਵੀ ਸਾਡੇ ਹਿਸਾਬ ਨਾਲ ਮੇਲਾ ਲੱਗੂਗਾ, ਸਾਰਾ ਕੁਝ ਸਾਡਾ ਹੈਗਾ।
ਹਿਸਾਬ ਮਾੜਾ ਮੋਟਾ ਕੀ ਹਿਸਾਬ
ਹਿਸਾਬ ਜੀ ਟੋਟਲ ਜਿੰਨੀ ਕੋਈ ਪਰਚੀ ਵਗੈਰਾ ਆ ਗਈ ਸਾਰੀ ਉਹ ਸਾਡੀ ਹੋਊਗੀ, ਤੁਸੀਂ ਜਿਹੜਾ ਕੁਛ ਮਰਜ਼ੀ ਸ਼ੋਅ ਕਰਾਓ।
ਪੈਸੇ ਲੈਂਦੇ ਨੇ?
ਹਾਂ, ਇਹੋ ਜਿਹੇ ਤਾਂ ਹਾਲ ਹੋ ਪਏ ਹੋਏ ਹੋਏ ਪਏ ਆ ਪੰਜਾਬ ਦੇ। ਤੁਸੀਂ ਦੇਖੋ ਜੇ ਅੱਜ ਪੰਜਾਬ ਦੇ ਵਿੱਚ ਐਡੀਆਂ ਚੰਗੀਆਂ ਮੱਝਾਂ, ਗਾਵਾਂ, ਘੋੜੀਆਂ, ਬੱਕਰੀਆਂ ਜੇ ਆਪਣੀਆਂ ਅਦਰ ਸਟੇਟ 'ਚ ਨਾ ਜਾਣਗੀਆਂ ਤਾਂ ਆਪਾਂ ਨੂੰ ਪੰਜਾਬੀ ਕਿੰਨਾ ਕੁ ਜਾਨਵਰ ਲੈਣਗੇ? ਜੇ ਅਦਰ ਸਟੇਟ ਜਾਂਦੀਆਂ ਫੇਰ ਹੀ ਆਪਾਂ ਕਮਾਈ ਕਰ ਸਕਦੇ ਹਾਂ। ਜੇ ਦਾਅਵੇ ਕਰ
ਕੱਲੇ ਦਾਅਵੇ ਕਰ ਰਹੀ ਹੈ ਸਰਕਾਰ ਵੀ ਕਿਸਾਨਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਕਰ ਰਹੇ ਆ ਜਾਂ ਖੇਤੀਬਾੜੀ ਤੋਂ ਪਰੇ ਹਟ ਕੇ ਹੋਰ ਕੰਮ ਕਰਾ ਰਹੇ ਆ, ਸਾਰੇ ਦਾਅਵੇ ਨੇ ਸਰਕਾਰ।
ਬਾਈ ਜੀ, ਇਕੱਲੇ ਦਾਅਵੇ ਆ, ਦਾਅਵਿਆਂ 'ਤੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਫੂਕ ਨਿਕਲਦੀ ਜਾਂਦੀ ਆ, ਤੁਹਾਨੂੰ ਪਤਾ ਲੱਗ ਜੂ। ਜਿਹੜੇ ਕਿਤੇ ਪਾਣੀ ਦੀਆਂ ਗੱਲਾਂ ਕਰਦੇ ਸੀਗੇ, ਉਹੋ ਜਿਹੇ ਬਿਆਨਾਂ ਤੋਂ ਵੀ ਅੱਜ ਇਹ ਭੱਜਣ ਲੱਗ ਗਏ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਬਹੁਤ ਸਾਰੇ ਮੁੱਦੇ ਇਹੋ ਜਿਹੇ ਤੁਹਾਨੂੰ ਖੁਦ ਪਤਾ ਲੱਗ ਜੂ ਵੀ ਸਿਰਫ ਸਾਨੂੰ ਮੂਰਖ ਬਣਾ ਕੇ ਸਰਕਾਰ ਆਈ ਆ। ਸਾਡੇ ਵਰਗਿਆਂ ਤਾਂ ਨੌਜਵਾਨਾਂ ਨੂੰ ਯਾਰ ਅਸੀਂ ਤਾਂ ਆਪਦੇ ਥਾਂ ਤੇ ਵਧੀਆ ਸੀਗੇ, ਸਾਨੂੰ ਤਾਂ ਇੱਕ ਨਾਰਾ ਹੀ ਮਾਰ ਗਿਆ, ਮੇਰਾ ਰੰਗ ਦੇ ਬਸੰਤੀ ਚੋਲਾ, ਸਾਨੂੰ ਤਾਂ ਉਹ ਗਾਣਾ ਲੈ ਕੇ ਬਹਿ ਗਿਆ। ਇੰਨੇ ਕੁ ਭਾਵੁਕ ਹੋ ਗਏ, ਯਾਨੀ ਉਹ ਭਾਵੁਕਤਾ ਦੇ ਵਿੱਚ ਅਸੀਂ ਆਖਿਆ ਯਾਰ ਪੰਜਾਬ ਆਜ਼ਾਦੀ ਵੱਲ ਚੱਲਿਆਗਾ ਤੇ ਆਪਾਂ ਨੂੰ ਵੀ ਆਜ਼ਾਦੀ ਦੀ ਲਹਿਰ ਚ ਆਉਣਾ ਚਾਹੀਦਾ। ਇਮੋਸ਼ਨਲ ਬਲੈਕਮੇਲ ਹੋ ਗਏ, ਪਰ ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਇਹਨਾਂ ਦੀ ਗੱਲਾਂ 'ਚ ਕੁਝ ਨਹੀਂ, ਸਿਰਫ ਸਿਰਫ ਬਲੈਕ ਇਮੋਸ਼ਨਲ ਬਲੈਕਮੇਲ ਕਰਦੇ ਆ ਲੋਕਾਂ ਨੂੰ, ਹੋਰ ਕੋਈ ਧੰਦਾ ਨਹੀਂ ਕਰਦੇ, ਕੋਈ ਕੰਮ ਨਹੀਂ ਕਰਦੇ। ਹਾਂ।
ਬਿਲਕੁਲ, ਇਹਨਾਂ ਨੇ ਸਰਕਾਰ ਦੀ ਜਿੱਥੇ ਪੋਲ ਖੋਲੀ ਹੈ, ਉੱਥੇ ਸਰਕਾਰ ਦੇ ਕਈ ਦਾਅਵਿਆਂ ਤੇ ਸਵਾਲ ਵੀ ਚੁੱਕੇ ਨੇ ਕਿ ਸਰਕਾਰ ਦਾਅਵੇ ਕਰਦੀ ਹੈ ਕਿ ਕਿਸਾਨ ਆ ਜਿਹੜੇ ਸਹਾਇਕ ਧੰਦੇ ਅਪਣਾਉਣ, ਬੱਕਰੀ ਪਾਲਣ ਵੱਲ ਆਉਣ। ਪਰ ਇਹ ਕਹਿੰਦੇ ਬੱਕਰੀ ਪਾਲਣਾ ਜੋ ਅਸੀਂ ਵੱਡੀ ਤਾਦਾਦ ਤੇ ਮੰਡੀ ਲਗਾ ਕੇ ਕਰਦੇ ਸੀ, ਉਸ ਨੂੰ ਸਰਕਾਰ ਨੇ ਆਪਣੇ ਦਬਾਅ ਨਾਲ ਬੰਦ ਕਰ ਦਿੱਤਾ, ਉਹਨੂੰ ਬੰਦ ਕਰਾ ਦਿੱਤਾ ਗਿਆ। ਤੇ ਇਹਨਾਂ ਨੇ ਕਿਹਾ ਵੀ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡੇ ਖੁਲਾਸੇ ਨੇ ਜਿਹੜੇ ਕੀਤੇ ਜਾਣਗੇ। ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਵੀ ਇਹਨਾਂ ਨੇ ਪਹੁੰਚ ਕੀਤੀ ਹੈ, ਉਹਨਾਂ ਨਾਲ ਵੀ ਮੁਲਾਕਾਤ ਕੀਤੀ ਹੈ ਤੇ ਉਹਨਾਂ ਨੇ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਮੇਲੇ ਜੋ ਇਸ ਤਰ੍ਹਾਂ ਪਹਿਲਾਂ ਲੱਗਦੇ ਸੀ, ਉਸੇ ਤਰ੍ਹਾਂ ਲਗਵਾਉਣੇ ਸ਼ੁਰੂ ਹੋਣਗੇ। Manish Garg, P T C news, Talwandi Sabo.